ਸਰ, ਅੱਜ ਨਵੇਂ ਸਾਲ ਤੇ ਆਪਣਾ ਕੀ ਬੋ- ਬਿਜਲੀ ਬੋਰਡ ਵੱਲੋਂ ਕੀ ਉਪਰਾਲਾ ਕੀਤਾ ਗਿਆ ਵੈਸੇ?
ਦੇਖੋ, ਨਵੇਂ ਸਾਲ ਦਾ ਜਿਵੇਂ ਸਾਡਾ ਸਿਟੀ ਸਰਕਲ ਦਾ ਸਟਾਫ ਹੈ, ਇਹਨਾਂ ਨੇ ਹਰ ਸਾਲ ਹੀ ਇਹ ਉਲੀਕਿਆ ਹੁੰਦਾ ਕਿ ਪਿਛਲੇ ਸਾਲ ਦਾ ਜੋ ਮਕੇ ਉਹਨੂੰ ਲੰਘਿਆ, ਜੋ ਉਹਦੇ ਵਿੱਚ ਮੁਸ਼ਕਲਾਂ ਆਈਆਂ, ਗੁਰੂ ਸਾਹਿਬ ਦੀ ਓਟ ਲੈ ਕੇ ਅਸੀਂ ਨਵੇਂ ਸਾਲ ਦੇ ਵਿੱਚ ਉਹਨਾਂ ਦਾ ਕਿਵੇਂ ਪਾਰ ਲੰਘਣਾ ਆ, ਉਹਦਾ ਓਟ ਲੈਂਦੇ ਹੋਏ ਅਸੀਂ ਇਹ ਪ੍ਰੋਗਰਾਮ ਰੱਖਿਆ ਸੀਗਾ। ਮੈਨੂੰ ਆਸ ਹੈ ਕਿ ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹੇਗੀ ਸਾਡੇ ਕਿ ਨਵੇਂ ਸਾਲ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਸਾਨੂੰ ਚੌਵੀ ਚ ਆਈਆਂ, ਉਹ ਪੱਚੀ ਦੇ ਵਿੱਚ ਸ਼ਾਇਦ ਅਸੀਂ ਉਹਨਾਂ ਨੂੰ ਪਾਰ ਪਾਵਾਂਗੇ। ਮੁਸ਼ਕਲਾਂ ਬਹੁਤ ਹੈ, ਪਰ ਹੌਲੀ ਹੌਲੀ ਜੇ ਤਰੀਕੇ ਨਾਲ ਉਹਨੂੰ ਨਜਿੱਠਿਆ ਜਾਊਗਾ ਤੇ ਉਹ ਜ਼ਰੂਰ ਮੁਸ਼ਕਲਾਂ ਤੋਂ ਪਾਰ ਪਾਵਾਂਗੇ ਅਸੀਂ।
ਕੀ ਦੇਣਾ ਚਾਹੁੰਦੇ?
ਨਵੇਂ ਸਾਲ ਦਾ ਸੰਦੇਸ਼, ਜਿਵੇਂ ਮੈਂ ਪਹਿਲਾਂ ਹੀ ਇੱਕ ਗੱਲ ਕਹੀ ਆ ਵੀ ਇੱਕ ਪੋਜ਼ਿਟਿਵ ਐਟੀਟਿਊਡ ਰੱਖ ਕੇ ਹਰ ਇੱਕ ਆਫੀਸਰ ਨੂੰ ਜਾਂ ਕੋਈ ਵੀ ਮੁਲਾਜ਼ਮ ਆ ਨਾ, ਜੇ ਸਾਨੂੰ ਇਹੋ ਜਿਹੀਆਂ ਸੀਟਾਂ, ਸਾਨੂੰ ਰੁਤਬਾ ਵੀ ਸਮਾਜ ਵਿੱਚ ਮਿਲਿਆ ਹੈ ਤੇ ਸਾਨੂੰ ਪਰਿਵਾਰ ਵੀ ਅਸੀਂ ਪਾਲਦੇ ਉਹਨਾਂ ਸੀਟਾਂ 'ਤੇ ਬੈਠ ਕੇ, ਤੇ ਇੱਕ ਇਮਾਨਦਾਰੀ ਤੇ ਪੋਜ਼ਿਟਿਵ ਐਟੀਟਿਊਡ ਨਾਲ ਕੰਮ ਕਰਨਾ ਚਾਹੀਦਾ ਹੈ। ਸ਼ਾਇਦ ਫਿਰ ਕੋਈ ਮੁਸ਼ਕਲ ਨਹੀਂ ਆਉਂਦੀ ਤੁਹਾਨੂੰ ਜੀਵਨ 'ਚ, ਇਕੱਲੀ ਸਰਵਿਸ ਵਿੱਚ ਵੀ ਨਹੀਂ ਹੈ, ਜੇ ਜੀਵਨ 'ਚ ਵੀ ਤੁਸੀਂ ਇਹੋ ਜਿਹਾ ਐਟੀਟਿਊਡ ਪੋਜ਼ਿਟਿਵ ਲੈ ਕੇ ਚੱਲੋਗੇ ਤਾਂ ਕਦੀ ਮੁਸ਼ਕਲਾਂ ਨਹੀਂ ਆਉਣਗੀਆਂ ਤੁਹਾਨੂੰ। ਮੇਰਾ ਇਹੀ ਸੰਦੇਸ਼ ਹੁੰਦਾ ਹੈ ਕਿ ਇਮਾਨਦਾਰੀ ਤੇ ਪੋਜ਼ਿਟਿਵ ਐਟੀਟਿਊਡ ਨਾਲ ਕੰਮ।
ਆਪਣਾ ਨਾਮ?
ਮੈਂ ਇੰਜੀਨੀਅਰ ਹਰਪਿੰਦਰ ਸਿੰਘ ਗੋਸਲ, ਉਪ ਮੰਡਲ ਅਫਸਰ, ਸਬ ਡਿਵੀਜ਼ਨ ਦੁਰਗਿਆਣਾ ਟੈਂਪਲ, ਆਪਣੇ ਵੱਲੋਂ ਤੇ ਆਪਣੇ ਸਾਰੇ ਕਰਮਚਾਰੀਆਂ ਵੱਲੋਂ ਸਮੁੱਚੇ ਪੱਤਰਕਾਰ ਭਾਈਚਾਰੇ ਨੂੰ ਤੇ ਸਮੁੱਚੀ ਦੁਨੀਆ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਮੇਰੇ ਤੋਂ ਪਹਿਲਾਂ ਸਾਡੇ ਇੰਜੀਨੀਅਰ ਰਣਜੀਤ ਸਿੰਘ, ਪ੍ਰਧਾਨ ਕੌਂਸਲ ਆਫ ਜੂਨੀਅਰ ਇੰਜੀਨੀਅਰ ਨੇ ਸਾਰੀਆਂ ਗੱਲਾਂ ਦੱਸ ਹੀ ਦਿੱਤੀਆਂ ਨੇ। ਉਹਦੇ ਵਿੱਚ ਸਾਨੂੰ ਇੱਕ ਦੋ ਹਜ਼ਾਰ ਚੌਵੀ ਦੇ ਵਿੱਚ ਬੜੀ ਤਗੜੀ ਮੁਸ਼ਕਲ ਆ ਰਹੀ ਸੀ। ਟਰਾਂਸਫਾਰਮਰਾਂ ਦੇ ਬਰਾਸ ਨਟ, ਕੈਪਾਂ ਤੇ ਰਾਡ ਚੋਰੀ ਹੋਣ ਕਰਕੇ ਸਾਡੇ ਜਿਹੜਾ ਤੇਲ ਵੀ ਚੋਰੀ ਹੋਇਆ ਤੇ ਸਾਡੇ ਟਰਾਂਸਫਾਰਮਰ ਜਿਹੜੇ ਆ, ਸਾਡੇ ਜੇਈਆਂ ਨੇ ਬੜੇ ਉਦਮ ਦੇ ਨਾਲ ਉਹਨਾਂ ਨੂੰ ਠੀਕ ਕਰਕੇ ਤੇ ਸ਼ਹਿਰ ਵਾਸੀਆਂ ਨੂੰ ਜਿਹੜੀ ਆ ਉਹ ਸਪਲਾਈ ਦਿੱਤੀ ਹੈ ਬਿਜਲੀ ਦੀ। ਇਹਦੇ ਨਾਲ ਮੈਂ ਇੱਕ ਅਪੀਲ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਵੀ ਜੇ ਬਿਜਲੀ ਦੇ ਸਮਾਨ ਦੀ ਰਾਖੀ ਰੱਖਣਾ ਸਾਡਾ ਸਾਰਿਆਂ ਦਾ ਹੀ ਫਰਜ਼ ਆ, ਕਿਉਂਕਿ ਜਦੋਂ ਟਰਾਂਸਫਾਰਮਰ ਖਰਾਬ ਹੋਏਗਾ ਤੇ ਜਿਹੜੀ ਸਪਲਾਈ ਸਾਡੇ ਵੱਡਮੁੱਲੇ ਖਪਤਕਾਰਾਂ ਦੀ ਪ੍ਰਭਾਵਿਤ ਹੋਏਗੀ ਤੇ ਨਾਲ ਬਿਜਲੀ ਬੋਰਡ ਦਾ ਜਿਹੜਾ ਨੁਕਸਾਨ ਹੁੰਦਾ ਉਹ ਤੇ ਹੁੰਦਾ ਹੀ ਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਆ ਵੀ ਜਿਹੜਾ ਬਿਜਲੀ ਦਾ ਸਮਾਨ ਜਾਂ ਜਿੱਥੇ ਜਿੱਥੇ ਸਾਡੇ ਟਰਾਂਸਫਾਰਮਰ ਲੱਗੇ ਨੇ, ਰਾਤ ਨੂੰ ਰਾਹੇ ਬਗਾਏ ਲੰਘਦੇ ਜਾਂ ਜਿਨ੍ਹਾਂ ਘਰਾਂ ਵਿੱਚ ਕੈਮਰੇ ਲੱਗੇ ਨੇ, ਉਹ ਥੋੜਾ ਜਿਹਾ ਇਹਦਾ ਖਿਆਲ ਰੱਖਣ ਤੇ ਸਾਡਾ ਸਾਥ ਦੇਣ। ਨਾਲੇ ਇਹ ਤੋਂ ਇਲਾਵਾ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਆ, ਜਿਹੜੀ ਸਾਡੀ ਪੰਜਾਬ ਪੁਲਿਸ ਬਿਲਕੁਲ ਸੁੱਤੀ ਪਈ ਆ। ਬਾਰ-ਬਾਰ ਅਸੀਂ ਸਾਡੀ ਜਦੋਂ ਬਿਜਲੀ 'ਚ ਸਮਾਨ ਚੋਰੀ ਹੁੰਦਾ ਤੇ ਅਸੀਂ ਉਹਦੀ ਐਫ ਆਈ ਆਰ ਦਰਜ ਕਰਾਉਂਦੇ ਆ, ਉੱਥੇ ਜਾ ਕੇ ਰਿਕੁਐਸਟਾਂ ਵੀ ਕਰਦੇ ਆ, ਉਹਨਾਂ ਦੇ ਹਾਇਰ ਅਫਸਰਾਂ ਤੱਕ ਵੀ ਆਪਣੀ ਆਵਾਜ਼ ਉਠਾਉਂਦੇ ਆ, ਪਰ ਅਜੇ ਤੱਕ ਕੋਈ ਚੋਰ ਜਿਹੜਾ ਪੁਲਿਸ ਵੱਲੋਂ ਫੜਿਆ ਨਹੀਂ ਗਿਆ। ਤੇ ਮੈਂ ਫਿਰ ਅਪੀਲ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸਾਨੂੰ ਇਹ ਚੀਜ਼ ਤੋਂ ਨਿਜਾਤ ਦਵਾਈ ਜਾਵੇ, ਤਾਂ ਕਿ ਅਸੀਂ ਆਪਣੇ ਵਡਮੁੱਲੇ ਖਪਤਕਾਰਾਂ ਨੂੰ ਇਸ ਤੋਂ ਵੀ ਵਧੀਆ ਸਪਲਾਈ ਜਿਹੜੀ ਆ ਉਹ ਦੇ ਸਕੀਏ। ਤੇ ਇੱਕ ਮੈਂ ਹੋਰ ਆਪਣੇ ਵਡਮੁੱਲੇ ਖਪਤਕਾਰਾਂ ਨੂੰ ਅਪੀਲ ਕਰਾਂਗਾ ਕਿ ਬਿਜਲੀ ਦੇ ਬਿੱਲ ਜਿਹੜੇ ਸਮੇਂ ਸਿਰ ਭਰੇ ਜਾਣ। ਬਿਜਲੀ ਦੀ ਚੋਰੀ ਜੋ ਇੱਕ ਬਹੁਤ ਵੱਡੀ ਸਾਡੀ ਸਮਾਜਿਕ ਬੁਰਾਈ ਆ, ਇਹ ਤੋਂ ਗੁਰੇਜ਼ ਕੀਤਾ ਜਾਵੇ। ਤੇ ਇਸ ਦੇ ਨਾਲ ਹੀ ਮੈਂ ਫਿਰ ਦੁਬਾਰਾ ਆਪਣੇ ਵੱਲੋਂ ਤੇ ਆਪਣੇ ਕਰਮਚਾਰੀ ਸਾਥੀਆਂ ਵੱਲੋਂ ਸਮੁੱਚੀ ਦੁਨੀਆ ਨੂੰ ਤੇ ਪੱਤਰਕਾਰ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦਾ ਨਵੇਂ ਸਾਲ ਦੀ। ਧੰਨਵਾਦ ਸਾਥੀਓ।
ਇਹ ਬਹੁਤ ਭਾਗਾਂ ਵਾਲਾ ਦਿਨ ਹੈ। ਮੈਂ ਨਿਰੰਕਾਰ ਸਿੰਘ ਜੇਈ, ਜੇਈ ਕੌਂਸਲ ਦਾ ਵਾਈਸ ਪ੍ਰੈਜ਼ੀਡੈਂਟ, ਆਪਣੇ ਵੱਲੋਂ, ਜਥੇਬੰਦੀ ਵੱਲੋਂ ਸਮੁੱਚੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਸ ਨਵੇਂ ਸਾਲ ਦੀ ਆਮਦ ਦੇ ਉੱਤੇ ਵਧਾਈ ਦਿੰਦਾ। ਪਰਮਾਤਮਾ ਕਰੇ ਇਹ ਨਵਾਂ ਸਾਲ ਸਾਰੇ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਲਈ, ਦੇਸ਼ ਦੇ, ਵਿਦੇਸ਼ ਦੇ ਵਾਸੀਆਂ ਦੇ ਵਾਸਤੇ ਸ਼ੁਭ ਹੋਵੇ, ਖੁਸ਼ੀਆਂ ਮਾਣੋ। ਇੱਕ ਮੈਸੇਜ ਆ ਸ਼ਹਿਰ ਵਾਸੀਆਂ ਲਈ ਬਿਜਲੀ ਚੋਰੀ ਜਿਹੜੀ ਆ ਉਹ ਨਾ ਕਰਨ। ਨਿਰਵਿਘਨ ਸਪਲਾਈ ਜਿਹੜੀ ਆ ਉਹ ਸਮੁੱਚਾ ਬਿਜਲੀ ਮੁਲਾਜ਼ਮ ਜਿਹੜਾ ਉਹ ਤਤਪਰ ਹੋ ਕੇ ਦਿੰਦਾ ਪਿਆ ਹੈ। ਪੰਜਾਬ ਸਰਕਾਰ ਵੱਲੋਂ ਛੇ ਸੌ ਯੂਨਿਟ ਦੀ ਜਿਹੜੀ ਮਾਫੀ ਆ ਉਹ ਬੇਹੱਦ ਜਿਹੜੀ ਆ ਲੋਕਾਂ ਨੂੰ ਜ਼ਰੂਰਤਾਂ ਜਿਹੜੀਆਂ ਪੂਰੀਆਂ ਕਰ ਦਿੰਦੀ ਹੈ ਛੇ ਸੌ ਯੂਨਿਟ ਦੇ ਵਿੱਚ ਹੀ। ਸੋ ਇਸ ਕਰਕੇ ਸ਼ਹਿਰ ਸਾਰੇ ਸ਼ਹਿਰ ਵਾਸੀਆਂ ਨੂੰ, ਜਿਹੜੇ ਜਿਹੜੇ ਵੀ ਵੀਰ ਇਸ ਜਿਹੜੀ ਆ ਮਾੜੀ ਅਲਾਮਤ ਦੇ ਨਾਲ ਰੰਗੇ ਹੋਏ ਆ, ਉਹਨਾਂ ਨੂੰ ਬੇਨਤੀ ਆ ਕਿ ਉਹ ਗੁਰੇਜ਼ ਕਰਨ ਤਾਂ ਕਿ ਜਿਹੜੀ ਸਮੁੱਚੇ ਸ਼ਹਿਰ ਵਾਸੀਆਂ ਨੂੰ ਜਿਹੜੀ ਵਧੀਆ ਸਪਲਾਈ ਜਿਹੜੀ ਆ ਉਹ ਨਿਰਵਿਘਨ ਦਿੱਤੀ ਜਾ ਸਕੇ। ਧੰਨਵਾਦ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅੱਜ ਦਾ ਜਿਹੜਾ ਉਹ ਨਵੇਂ ਸਾਲ ਦਾ ਆ, ਜਦ ਕਿ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੌਰਾਨ ਜੋ ਸਾਡੀ ਰੀਤ ਚੱਲਦੀ ਆ ਰਹੀ ਹੈ ਕਿ ਦੋ ਹਜ਼ਾਰ ਚੌਵੀ ਸਾਡਾ ਬਹੁਤ ਸੋਹਣਾ ਮਹਾਰਾਜ ਨੇ ਵਰਤਾਅ ਕੀਤਾ। ਇਸ ਕਰਕੇ ਨਵੇਂ ਸਾਲ ਦੇ ਸ਼ੁਰੂ ਵਿੱਚ ਅਸੀਂ ਗੁਰੂ ਮਹਾਰਾਜ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਆਪਣੀ ਸ਼ੁਰੂਆਤ ਜਿਹੜੀ ਕਰਦੇ ਹਾਂ, ਕਿਉਂਕਿ ਇਹ ਸਾਡੀ ਪਰੰਪਰਾ ਬਣੀ ਹੈ ਬਿਜਲੀ ਮੁਲਾਜ਼ਮਾਂ ਦੀ ਕਿ ਅਸੀਂ ਸਾਰੇ ਸਮੂਹ ਮੁਲਾਜ਼ਮਾਂ ਅਧਿਕਾਰੀਆਂ ਨੇ ਰਲ ਮਿਲ ਕੇ ਫਸਟ ਜਨਵਰੀ ਜਦੋਂ ਹੋਣੀ ਆ ਉਦੋਂ ਮਹਾਰਾਜ ਦਾ ਜਿਹੜਾ ਆ ਉਹ ਆਸਰਾ ਲੈਣਾ ਤੇ ਫਿਰ ਆਪਣੇ ਨਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰਨਾ। ਉਸ ਤੋਂ ਬਾਅਦ ਜਿਹੜੀਆਂ ਸਾਰੀਆਂ ਜਿਹੜੀਆਂ ਕੰਮ ਦੀਆਂ ਜਿਹੜੀਆਂ ਗੱਲਾਂ ਉਹ ਚੱਲਦੀਆਂ। ਇਹਦੇ ਨਾਲ ਨਾਲ ਹੀ ਸਾਡੇ ਉੱਚ ਅਧਿਕਾਰੀ ਵੀ ਪਹੁੰਚਦੇ ਆ, ਠੀਕ ਹੈ, ਔਰ ਸਾਡੇ ਚੀਫ ਸਾਹਿਬ ਵੀ ਉਚੇਚੇ ਤੌਰ 'ਤੇ ਪਹੁੰਚਦੇ ਆ, ਜਿਨ੍ਹਾਂ ਨੇ ਮਹਾਰਾਜ ਦਾ ਓਟ ਆਸਰਾ ਧੰਨਵਾਦ ਕਰਦੇ ਹੋਇਆ ਸਮੂਹ ਸੰਗਤ ਨੂੰ ਵੀ ਸੰਬੋਧਨ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਸਾਡਾ ਦੋ ਹਜ਼ਾਰ ਪੱਚੀ ਆ ਰਿਹਾ, ਉਹਦੇ ਵਿੱਚ ਸਾਰਿਆਂ ਨੂੰ ਮਹਾਰਾਜ ਖੁਸ਼ੀਆਂ ਬਖਸ਼ੇਗਾ। ਔਰ ਸਾਡੀ ਇੱਕੋ ਹੀ ਰਹੂਗੀ ਕਿ ਸਾਡੇ ਜਿਹੜੇ ਮੁਲਾਜ਼ਮ ਆ ਜਿੱਥੇ ਜਿੱਥੇ ਆਪਣੇ ਆ ਕੁਰਸੀਆਂ 'ਤੇ ਆਪਣੀ ਡਿਊਟੀਆਂ ਕਰ ਰਹੇ ਆ, ਉਹ ਇਮਾਨਦਾਰੀ ਤੇ ਮਿਹਨਤ ਤੇ ਲਗਨ ਦੇ ਨਾਲ ਕਰਨਗੇ। ਔਰ ਸਾਡਾ ਜਿਹੜਾ ਕੰਮ ਆ ਕਿ ਲੋਕਾਂ ਨੂੰ ਨਿਰਵਿਘਨ ਸਪਲਾਈ ਦੇਣਾ ਔਰ ਬਿਜਲੀ ਪ੍ਰਤੀ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ, ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਨਾ, ਜਿਹਦੇ ਵਿੱਚ ਮੇਰੇ ਨਾਲ ਇਸ ਵੇਲੇ ਮੌਜੂਦ ਆ ਮੇਰੇ ਦੁਰਗਿਆਣਾ ਮੰਦਿਰ ਉਪਮੰਡਲ ਅਫਸਰ ਸਰਦਾਰ ਹਰਪਿੰਦਰ ਸਿੰਘ ਜੀ ਗੋਸਲ, ਔਰ ਉਹਨਾਂ ਦੇ ਨਾਲ ਸਿਵਲ ਲਾਈਨ ਉਪਮੰਡਲ ਅਫਸਰ ਨਰਿੰਦਰ ਸਿੰਘ ਜੀ, ਔਰ ਲਾਂਸ ਰੋਡ ਦੇ ਜੇਈ ਵੀ ਸਾਹਿਬਾਨ ਸਰਦਾਰ ਨਿਰੰਕਾਰ ਸਿੰਘ ਜੀ ਦਾ ਸੀਨੀਅਰ ਮੀਤ ਪ੍ਰਧਾਨ ਵੀ ਆ। ਇਹ ਸਾਰੇ ਮੇਰੇ ਵੀਰ ਜਿਹੜੇ ਆ, ਇਹ ਸਾਡੀ ਇੱਕ ਕੜੀ ਆ, ਅਸੀਂ ਜਥੇਬੰਦੀ ਦੇ ਅਹੁਦੇਦਾਰ ਵੀ ਆ ਸਾਰੇ, ਔਰ ਉਹਦੇ ਨਾਲ ਨਾਲ ਗੁਰੂ ਦੀ ਸੰਗਤ ਦੇ ਜਿਹੜੇ ਦਾਸ ਵੀ ਆ, ਔਰ ਜਿਹੜਾ ਆਪਣੇ ਪ੍ਰਤੀ ਆਪਣੇ ਕੰਮ ਪ੍ਰਤੀ ਜਿਹੜੇ ਆ ਆਪਣੇ ਭਰਾਵਾਂ ਨੂੰ ਵੀ ਆਪਣੇ ਮੁਲਾਜ਼ਮਾਂ ਨਾਲ ਦਿਆਂ ਨੂੰ ਵੀ ਸੁਚੇਤ ਔਰ ਦੂਰ ਸੰਦੇਸ਼ ਦਿੰਦੇ ਦਿੰਦੇ ਆ ਵੀ ਜਿਹੜਾ ਸਮਾਂ ਆ ਲੋਕਾਂ ਦੇ ਨਾਲ ਮਿਲ ਕੇ ਪਿਆਰ ਦੇ ਨਾਲ ਜਿਹੜਾ ਉਹ ਆਪਾਂ ਨਿਭਾਉਣਾ ਆ। ਔਰ ਇਹਦੇ ਨਾਲ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਪਰਿਵਾਰ ਨੂੰ, ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਕਿ ਜਿਹੜੇ ਸਾਰੇ ਮਹਾਰਾਜ ਸਭ ਨੂੰ ਉੱਤੇ ਜਿਹੜਾ ਵਾ ਉਹ ਚੜ੍ਹਦੀ ਕਲਾ ਰੱਖੇ, ਖੁਸ਼ੀਆਂ ਦੇ ਖੇੜਿਆਂ ਦੇ ਨਾਲ ਜਿਹੜਾ ਵਾ ਉਹ ਦੋ ਹਜ਼ਾਰ ਪੰਜੀ ਜਿਹੜਾ ਵਾ ਉਹ ਆਪਣੇ ਪਰਿਵਾਰ ਦੇ ਵਿੱਚ ਬਿਤਾਓ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਜਿਹੜਾ ਜਿਹੜਾ ਉਪਰਾਲਾ ਕੀਤਾ, ਪਿਛਲੇ ਕਿੰਨੇ ਸਾਲਾਂ ਤੋਂ ਕੀਤਾ ਜਾ ਰਿਹਾ ਹੈ?
ਇਹ ਜੀ ਅਹ ਜਿਹੜਾ ਉਪਰਾਲਾ ਹੈ ਸਾਡੇ ਕੁਝ ਪਿਛਲੇ ਪੰਦਰਾਂ ਕੁ ਸਾਲ ਤੋਂ ਚੱਲਦਾ ਆ ਰਿਹਾ ਹੈ।
ਤੇ ਸਰ, ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਤੇ ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ ਜੀ ਕਿ ਸ਼ਹਿਰ ਵਾਸੀਆਂ ਦੇ ਇਹ ਸੈਂਟਰ ਦੇ ਵਿੱਚ ਦਫ਼ਤਰ ਆ, ਸ਼ਹਿਰ ਦੇ ਸੈਂਟਰ ਦੇ ਵਿੱਚ, ਔਰ ਸਿਟੀ ਸ਼ਹਿਰ ਜਿਹੜਾ ਜਿਹੜਾ ਸਾਡਾ ਅੰਮ੍ਰਿਤਸਰ ਸ਼ਹਿਰ ਹੈ, ਸ਼ਹਿਰ ਦਾ ਇਲਾਕਾ ਉਹ ਸਾਰਾ ਇਸੇ ਦਫ਼ਤਰ ਦੇ ਨਾਲ ਜਿਹੜਾ ਵਾ ਉਹ ਜੁੜਿਆ ਆ। ਔਰ ਸਾਡੇ ਸ਼ਹਿਰ ਦੇ ਵਿੱਚ ਬੜੀਆਂ ਮੁਸ਼ਕਲਾਂ ਆਉਂਦੀਆਂ, ਜਿਵੇਂ ਕਿ ਟਰਾਂਸਫਾਰਮਰ ਲਾਉਣੇ, ਬਹੁਤ ਗਲੀਆਂ ਛੋਟੀਆਂ ਨਹੀਂ ਲੱਗਦੇ, ਸਪਲਾਈ ਲੋਕਾਂ ਨੂੰ ਮੰਗ ਜ਼ਿਆਦਾ ਆ, ਫਿਰ ਵੀ ਅਸੀਂ ਉਹਦੇ ਮੁਤਾਬਕ ਕੋਈ ਨਾ ਕੋਈ ਰਾਹ ਲੱਭ ਕੇ ਕਿਤੇ ਨਾ ਕਿਤੇ ਸਾਡੀ ਯੋਜਨਾ ਬਣਾ ਕੇ ਸਾਡੇ ਅਫਸਰ ਸਾਹਿਬਾਨ, ਸਾਡੇ ਜੇਈ ਸਾਹਿਬਾਨ ਉਹਨਾਂ ਚੀਜ਼ਾਂ ਨੂੰ ਮੰਗ ਨੂੰ ਪੂਰਾ ਕਰਦੇ ਲੋਕਾਂ ਦੀ ਨੂੰ, ਤੇ ਤਾਂ ਹੀ ਲੋਕ ਜਿਹੜੇ ਆ ਉਹ ਸ਼ਹਿਰ ਦੇ ਵਿੱਚ ਖੁਸ਼ਹਾਲ ਰਹਿੰਦੇ ਆ ਔਰ ਆਪਣੀ ਨਿਰਵਿਘਨ ਸਪਲਾਈ ਚਲਾਉਂਦੇ ਆ। ਔਰ ਬੱਤੀ ਪ੍ਰਤੀ ਮੇਰਾ ਖਿਆਲ ਹੈ ਕੋਈ ਬੰਦਾ ਜਿਹੜਾ ਉਹ ਸਾਨੂੰ ਕੋਈ ਮੰਗ ਨਹੀਂ ਉਠਾਉਂਦਾ ਵੀ ਮੈਨੂੰ ਬੱਤੀ ਨਹੀਂ ਆਈ ਜਾਂ ਮੈਨੂੰ ਕੋਈ ਤੰਗੀ ਹੈ, ਠੀਕ ਹੈ। ਲੋਕ ਇਹਦਾ ਦੁਰਵਰਤੋਂ ਵੀ ਕਰਦੇ ਆ, ਪਰ ਫਿਰ ਵੀ ਸਾਡਾ ਕੰਮ ਆ ਆਪਣੀ ਸਪਲਾਈ ਦੇਣਾ, ਵਧੀਆ ਢੰਗ ਨਾਲ ਦੇਣਾ। ਬਾਕੀ ਇਹ ਲੋਕਾਂ ਦੀ ਸੋਚ ਤੇ ਆ ਵੀ ਇਸ ਮਹਿਕਮੇ ਨੂੰ ਚਲਾਉਣ ਵਾਸਤੇ ਸਾਡਾ ਸਾਰਿਆਂ ਦਾ ਸਾਨੂੰ ਸਾਥ ਚਾਹੀਦਾ ਵਾ। ਅਸੀਂ ਜਿੰਨੇ ਮੁਲਾਜ਼ਮਾਂ ਦਾ ਜੋ ਯੋਗਦਾਨ ਆ, ਉਹਨਾਂ ਲੋਕਾਂ ਦਾ, ਪਬਲਿਕ ਦਾ ਵੀ ਯੋਗਦਾਨ ਆ। ਔਰ ਇਹ ਵੀ ਗੱਲ ਕਹਾਂਗੇ ਕਿ ਲੋਕ ਜਿਹੜੇ ਪਿਛਲੇ ਸਮਿਆਂ ਦੇ ਉੱਤੋਂ ਸਰਕਾਰਾਂ ਨੇ ਤੇ ਬਿੱਲ ਮਾਫ ਕੀਤੇ ਕੀਤੇ ਆ, ਔਰ ਜਿਹੜੇ ਲੋਕਾਂ ਦੇ ਜਿਹੜੇ ਜਿਹੜੇ ਲੋਕ ਚੋਰੀਆਂ ਕਰਦੇ ਆ, ਦੂਜੀਆਂ ਤੀਜੀਆਂ ਕਰਦੇ ਆ, ਉਹਨਾਂ ਤੋਂ ਵੀ ਗੁਰੇਜ਼ ਕਰਨ, ਕਿਉਂਕਿ ਚੋਰੀ ਦਾ ਕੋਈ ਹੱਲ ਨਹੀਂ ਗਾ। ਚੋਰੀ ਤੁਹਾਨੂੰ ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਹਾਂ ਕਿ ਵੇਖੋ, ਕਦੀ ਕੋਈ ਬੰਦਾ ਅੱਗ ਤੋਂ ਬਚਿਆ? ਤੁਸੀਂ ਸਿਆਣੇ ਜੀ, ਬਿਜਲੀ ਇੱਕ ਅੱਗ ਆ, ਜਿਹੜਾ ਬੰਦਾ ਅਗਨੀ ਨਾਲ ਚੋਰੀ ਕਰੂਗਾ ਨਾ, ਉਹ ਕਦੀ ਬਾਜ਼ ਨਹੀਂ ਰਹਿ ਸਕਦਾ। ਇਹ ਮੈਂ ਸੁਨੇਹਾ ਦਿੰਦਾ ਕਿ ਤੁਸੀਂ ਜਿਹੜੇ ਬੰਦੇ ਇਸ ਚੀਜ਼ ਨੂੰ ਕਰਦੇ ਆ ਉਹ ਛੱਡ ਕੇ ਵੇਖਣ ਤੇ ਫਿਰ ਤੁਹਾਡੇ ਘਰ ਘਰਾਂ ਦੇ ਵਿੱਚ ਕਿੰਨੀ ਖੁਸ਼ਹਾਲੀ ਆਉਂਦੀ ਹੈ। ਬਿਜਲੀ ਥੋੜ੍ਹੀ ਚਲਾਓ, ਇਮਾਨਦਾਰੀ ਨਾਲ ਚਲਾਓ। ਬੜੇ ਬੜੇ ਵਧੀਆ ਯੰਤਰ ਆਏ ਆ ਜਿਹੜੇ ਇਹਨਾਂ ਯੂਨਿਟ ਨਹੀਂ ਫੂਕਦੇ, ਔਰ ਦੁਰਵਰਤੋਂ ਕਰੋਗੇ ਕਿਸੇ ਚੀਜ਼ ਦੀ ਵੀ ਹੋ ਜੇ ਤੇ ਉਹ ਮਾੜੀ ਹੁੰਦੀ ਹੈ, ਠੀਕ ਹੈ। ਇਹ ਕਰਕੇ ਮੈਂ ਇਹ ਸ਼ਹਿਰ ਵਾਸੀਆਂ ਨੂੰ ਆਪਣੇ ਸਾਰੇ ਸਮੂਹ ਨੂੰ ਇਹ ਸੱਦਾ ਦਊਂਗਾ ਤੇ ਵੀ ਗੁਜ਼ਾਰਿਸ਼ ਵੀ ਗੁਜ਼ਾਰਿਸ਼ ਵੀ ਕਰੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਕਿ ਜੇ ਬਿਜਲੀ ਪ੍ਰਤੀ ਤੁਸੀਂ ਇਮਾਨਦਾਰ ਰਹੋਗੇ ਤੇ ਸਾਡਾ ਸਟਾਫ ਜਿਹੜਾ, ਸਾਡੇ ਜਿਹੜੇ ਲੋਕ ਆ, ਸਾਡੇ ਜਿਹੜੇ ਕਰਮਚਾਰੀ ਆ, ਉਹ ਇਮਾਨਦਾਰ ਆ, ਠੀਕ ਹੈ। ਤੁਸੀਂ ਨਾ ਕਹੋ ਤਾਂ ਸਾਡੇ ਲੋਕ ਜਿਹੜੇ ਆ ਇਸ ਚੀਜ਼ ਤੋਂ ਕੋਈ ਨਹੀਂ ਗੁਰੇਜ਼ ਕਰਦੇ, ਹਮੇਸ਼ਾ ਹੀ ਰਾਤ ਦੀਆਂ ਸਰਵਿਸਾਂ ਪੂਰੀਆਂ ਦਿੰਦੇ ਆ। ਸਰਦੀ ਦੇ ਵਿੱਚ ਲੋਕਾਂ ਨੂੰ ਠੰਡ ਹੁੰਦੀ ਹੈ, ਸਾਡੇ ਮੁਲਾਜ਼ਮ ਜਿਹੜੇ ਆ ਲੋਕਾਂ ਦੀ ਬੱਤੀਆਂ ਠੀਕ ਕਰਦੇ ਹੁੰਦੇ। ਇਹ ਨਿਰਵਿਘਨ ਸਪਲਾਈ ਦੇਣੀ ਆ ਲੋਕਾਂ ਸਾਡੇ ਮੁਲਾਜ਼ਮਾਂ ਪ੍ਰਤੀ ਜਿਹੜੀ ਆ, ਲੋਕਾਂ ਪ੍ਰਤੀ ਸਾਡੇ ਮੁਲਾਜ਼ਮਾਂ ਦੀ ਦੇਣ ਹੈ, ਠੀਕ ਹੈ ਨਾ। ਅਸੀਂ ਇਹ ਕਰਕੇ ਕਹਿੰਦੇ ਵੀ ਸਾਡਾ ਇਸ ਮਹਿਕਮੇ ਨੂੰ ਸਾਰੇ ਸਾਥ ਦੇਣ ਤਾਂ ਕਿ ਇਹਨੂੰ ਉੱਚੀ ਤਾਂ ਚੁੱਕਿਆ ਜਾਵੇ।
ਅੱਜ ਇਹ ਸਿਰਫ ਸਾਡਾ ਪੰਜਾਬ ਆ, ਇੱਕ ਹਿੰਦੁਸਤਾਨ, ਜਿਹਦੇ ਵਿੱਚ ਅਸੀਂ ਬੜੇ ਖੁਸ਼ਹਾਲ ਰਹਿੰਦੇ ਤੇ ਕਈ ਦੇਸ਼ਾਂ ਦੇ, ਪਾਕਿਸਤਾਨ ਸਾਡੇ ਲਾਗੇ ਦੇਸ਼ ਆ, ਕਈਆਂ ਲੋਕਾਂ ਪਿੰਡਾਂ ਦੇ ਅਜੇ ਤੱਕ ਬਿਜਲੀ ਨਹੀਂ ਪਈ। ਉਹ ਲੋਕ ਤੇ ਇੱਥੇ ਜੀਂਦੇ, ਇੱਕੀਵੀਂ ਸਦੀ 'ਚ ਜੀਂਦੇ ਨਾ। ਪਰ ਇਹ ਕਰਕੇ ਅਸੀਂ ਦੁਰਵਰਤੋਂ ਨਹੀਂ ਕਰਨੀ, ਉਹਦੇ ਅਹ, ਸਿੱਧੇ ਢੰਗ ਨਾਲ ਚਲਾਉਣਾ ਆ ਤੇ ਆਪਾਂ ਆਪਣਾ ਮਹਿਕਮਾ ਸਮਝ ਕੇ ਉਹਨੂੰ ਚਲਾਓ। ਇਹਨਾਂ ਕੋਲ ਕਹਿੰਦਾ ਹੋਇਆ ਧੰਨਵਾਦ ਸਰ।